ਟੇਬਲ ਨੂੰ ਤਾਂ ਮੈਂ ਕੱਪੜਾ ਮਾਰ ਮਾਰ ਕੇ ਪਰੇਸ਼ਾਨ ਹੋ ਗਈ ਆਂ। ਸਾਰਾ ਦਿਨ ਇਹਨਾਂ ਦਾ ਖਾਣ ਪੀਣ ਨਹੀਂ ਮੁੱਕਦਾ, ਸਾਰਾ ਦਿਨ ਨਹੀਂ। ਇਹ ਵੀ ਵਿਚਾਰਾ ਪਛਤਾਂਦਾ ਹੋਏਗਾ, ਮੈਂ ਕਿੱਥੇ ਆ ਗਿਆ ਵਾਂ। ਇਹਨੂੰ ਕਮਲੇ ਨੂੰ ਹੁਣ ਕੀ ਪਤਾ ਕਿ ਜਿਸ ਘਰ 'ਚ ਤੂੰ ਆਇਆ, ਉੱਥੇ ਖਾਓ ਪੀਓ ਬੜੀ ਐ, ਮੁੱਕਦੀ ਨਹੀਂ ਆ। ਆਹ ਸਾਰਾ ਦਿਨ ਮੈਂ ਕਹਿੰਦੀ ਲੱਗੀ ਰਹਿੰਦੀ, ਲੱਗੀ ਰਹਿੰਦੀ। ਤੇ ਆਹ ਵੇਖ ਲਾ ਬਰਫੀ, ਹੈਂ, ਬਰਫੀ ਤੇ ਮੈਂ ਰੱਖੀ ਸੀ, ਕੋਈ ਭੈਣ ਭਰਾ ਆਵੇ ਤੇ ਚੱਲ ਉਹਨੂੰ ਦਵਾਂਗੇ। ਸਾਰੀ ਚਟਰ ਕਰਕੇ ਕਦੀ ਮੈਂ ਉੱਧਰ ਅਲਮਾਰੀ 'ਚ ਰੱਖ ਛੱਡਦੀ ਦੀ, ਕਦੀ ਇੱਧਰ ਰੱਖ ਛੱਡਦੀ ਆ। ਤੇ ਕਿਤੇ ਮਾੜੀ ਮੋਟੀ ਸ਼ੋਬਾਜ਼ੀ ਰਹਿੰਦੀ ਡਾਈਨਿੰਗ ਟੇਬਲ ਤੇ। ਜੇ ਫਲ ਰੱਖਦੀ ਆ, ਫਲ ਖਾ ਜਾਂਦੇ ਆ। ਘਰ 'ਚ ਕੁਛ ਨਹੀਂ ਰਹਿਣ ਦਿੰਦੇ। ਮੈਂ ਤੇ ਪਰੇਸ਼ਾਨ ਹੋ ਗਈ ਇਹਨਾਂ ਤੋਂ, ਇਹਨਾਂ ਨੇ। ਨੀ ਤੂੰ ਹੁਣ ਡਰੈਸਿੰਗ ਟੇਬਲ ਤੇ ਕੀ ਕਰਨ ਡਈ ਆ?
ਕੁਛ ਨਹੀਂ।
ਤੈਨੂੰ ਪਤਾ ਵਾ ਮੈਂ ਇਹਨੂੰ ਸਾਰਾ ਦਿਨ ਵਿਚਾਰੇ ਨੂੰ ਚੰਮ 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 ਕਰਕੇ ਲਿਸ਼ਕਾਂਦੀ ਆ ਕਿ ਇਹ ਵਿਚਾਰਾ ਲਿਸ਼ਕ ਜੇ, ਨਿਖਰ ਜੇ, ਤੇ ਤੁਸੀਂ ਧੂੰਆਂ ਕਾਲਾ ਛੱਡ ਛੱਡ ਕੇ ਸ਼ੀਸ਼ਾ ਕਾਲਾ ਕਰ ਛੱਡਣਾ ਵਾ।
ਮੈਂ ਕਦੋਂ ਧੂੰਆਂ ਕਾਲਾ
ਤੈਨੂੰ ਪਤਾ ਮੈਂ ਇੱਕ ਦਿਨ ਨਹੀਂ ਇਹਦੀ ਰੀਝ ਲਾਈ। ਇਹ ਵਿਚਾਰਾ ਜਦੋਂ ਦਾ ਆਇਆ ਨਾ, ਬਸ ਪਾ ਪਾ ਕੇ ਕੱਪੜੇ ਤੇ ਪਾ ਪਾ ਕੇ ਆਇਆ ਜਿਹੜੇ ਆ ਕੀ ਕੰਮ ਕੇ ਤੇ ਸਾਫ਼ ਕਰ ਛੱਡੇ ਸ਼ੀਸ਼ੇ।
ਲਾ ਲਓ।
ਪਰ ਤੁਹਾਨੂੰ ਚੈਨ ਨਹੀਂ ਹੈਗਾ। ਕੀ ਲੈਣਾ ਸ਼ੀਸ਼ੇ ਤੋਂ, ਹੈਂ? ਜਦੋਂ ਸ਼ੀਸ਼ਾ ਨਹੀਂ ਸੀ ਹੁੰਦਾ ਕਿਤੇ ਅੱਗੇ ਕਿਤੇ ਫੋਟੋਆਂ ਨਹੀਂ ਵੇਖੇ ਜਾਂਦੇ? ਕੀ ਆ ਬੁੱਥੇ ਨੂੰ ਕੀ ਹੋਇਆ ਤੇਰੇ, ਹੈਂ? ਬੁੱਥੇ ਨੂੰ ਕਿਤੇ ਮੂੰਹ ਨਹੀਂ ਧੋਣਾ, ਤੁਹਾਨੂੰ ਨਹੀਂ ਧੋਣਾ ਹੁੰਦਾ, ਸ਼ੀਸ਼ੇ ਨੂੰ ਬਸ ਲੱਗ ਜਾਣਾ ਉਸੇ ਵੇਲੇ ਪੈਂਦੇ ਸੱਟੇ ਤੇ ਸ਼ੀਸ਼ਾ ਹੈਂ? ਵੇਖ ਲਾ ਕਿਤੇ, ਮੈਂ ਕਹਿੰਦੀ ਮੈਂ ਤੇ ਕਿਤੇ ਲਿਪਸਟਿਕ ਨਾ ਲਾ ਕੇ ਵੇਖੀਆਂ, ਹੈਂ? ਸਾਰੀਆਂ ਇਹਨੇ ਮੁਕਾ ਛੱਡੀਆਂ ਲਿਪਸਟਿਕਾਂ।
ਦੇ ਦੋ।
ਮੈਂ ਇਸੇ ਕੰਮ ਨੂੰ ਲਿਆਈ ਸੀ, ਇਸੇ ਲਈ ਕਹਿੰਦੀ ਸੀ ਕਿ ਮਾਂ ਮੇਰੀ ਕੰਪਨੀ ਦੀਆਂ ਲਿਪਸਟਿਕਾਂ ਖਰੀਦ ਲਓ ਕਿ ਲਾਵਾਂਗੇ।
ਮੈਂ ਫਿਰ ਲਾ ਲੈਂਦੀ ਆ।
ਤੂੰ ਪਹਿਲਾਂ ਏਦਾਂ ਕਰ, ਬੁੱਥਾ ਧੋ, ਤੇਰੀ ਬੁੱਥੇ ਦੀ ਬਹੁਤ ਲੋੜ ਆ, ਮਾਸਾ ਨਿਖਰ ਜਾ।
ਮੈਂ ਲਾ ਲਈ।
ਹੈਂ, ਉਹ ਵੇਖ ਬਾਥਰੂਮ ਤੇ ਚੱਲ ਜਾ ਉੱਥੇ ਬਾਥਰੂਮ ਦੇ ਅੰਦਰ ਤੇ ਨਿਖਰ ਕੇ ਬਾਹਰ ਨੂੰ ਆਣਾ। ਮੈਂ ਕੀ ਕਰਾਂ? ਮੈਂ ਤਾਂ ਸੋਚਿਆ ਸੀ ਕਿਤੇ ਲਵਾਂਗੀ ਡਰੈਸਿੰਗ ਟੇਬਲ ਤੇ ਚੱਲ ਇੱਥੇ ਲਾਗੇ ਖਲੋ ਕੇ ਆਪਣੇ ਆਪ ਨੂੰ ਵੇਖਿਆ ਕਰਾਂਗੀ ਕਿ ਕਿਹੋ ਜਿਹੀ ਲੱਗਦੀ ਆ, ਕਿਹੋ ਜਿਹੀ ਨਹੀਂ। ਸਾਰਾ ਦਿਨ ਕੰਮ ਨਹੀਂ ਮੁੱਕਦਾ, ਫੜ ਕੇ ਟੋਨਰ ਤੇ ਜੋ ਮੈਂ ਕਹਿੰਦੀ ਕੱਪੜਾ ਮਾਰਨ ਲੱਗਦੀ ਆ। ਇਹ ਕਹਿੰਦੇ ਚੀਜ਼ਾਂ ਦੀ ਕੇਅਰ ਕਰੋ ਤੇ ਉਮਰ ਭਰ ਲਈ ਕੇਅਰ ਰਹਿੰਦੀ ਹੈ। ਤੇ ਇਹ ਜੇ ਉਮਰ ਭਰ ਲਈ ਕੇਅਰ ਨਹੀਂ ਰੱਖਣੀ ਤੇ ਫਿਰ ਕੀ ਫਾਇਦਾ ਇਹੋ ਜਿਹੀ ਚੀਜ਼ਾਂ ਦਾ? ਮੈਂ ਤੇ ਪਰੇਸ਼ਾਨ ਹੋ ਗਈ। ਇੱਕ ਤੇ ਆਹ ਬੈੱਡ ਕਰੀਮ ਰੰਗ ਦੇ, ਕਰੀਮ ਰੰਗ ਦਾ ਡਰੈਸਿੰਗ ਟੇਬਲ ਹੈ, ਕਰੀਮ ਰੰਗ ਦੀ ਟੀਵੀ। ਮੈਂ ਕੀ ਕਰਾਂ, ਕਿੱਥੇ ਕਿੱਥੇ ਕੱਪੜਾ ਮਾਰੀ ਜਾਵਾਂ? ਨੀ ਮੇਰੀ ਗੱਲ ਸੁਣ, ਨੀ ਰਾਤੀ ਮੇਰੀ ਗੱਲ ਸੁਣ, ਪ੍ਰੋਗਰਾਮ ਹੈਗਾ ਤੇ ਤਿਆਰ ਤਿਉਰ ਹੋ ਜਾ।
ਕਿਹਦਾ ਪ੍ਰੋਗਰਾਮ ਹੈ?
ਉਹ ਗਲੀ ਦੇ ਵਿੱਚ ਹੈਗਾ ਪ੍ਰੋਗਰਾਮ, ਤਿਆਰ ਤਿਉਰ ਹੋ ਜਾ। ਤੇ ਮੇਰੀ ਗੱਲ ਸੁਣ, ਮਾਂ ਤੇਰੀ ਨੇ ਟੋਪਸ ਟੁਪਸ ਲਿਆਂਦੇ ਸੀ ਤੇ ਕੋਲੀਆਂ ਕਾਲੀਆਂ ਪਾ ਕੇ ਤੇ ਪੂਰਾ ਸੈੱਟ ਕਰਕੇ ਰੱਖ, ਮੁੜ ਕੇ ਆਪਾਂ ਨੇ ਸ਼ਾਮੀਂ ਜਾਣਾ ਵੀ ਆ। ਤੇ ਆਹ ਲਿਪਸਟਿਕ ਕਿਤੇ ਸਾਰੀ ਨਾ ਮੁਕਾ ਦੀਂ ਕਿਤੇ। ਪਹਿਲੀ ਵਾਰ ਤੇ ਮੈਂ ਬ੍ਰਾਂਡ ਦੀ ਲਿਪਸਟਿਕ ਖਰੀਦੀ ਆ, ਹੈਂ, ਉਹ ਵੀ ਤੇਰੇ ਕਹਿਣ ਤੇ, ਤੇ ਕਿਤੇ ਤੂੰ ਉਹ ਵੀ ਨਾ ਮੁਕਾ ਦੀਂ। ਅੱਧਾ ਸਮਾਨ ਤੇ ਮੈਂ ਵੈਸੇ ਅਲਮਾਰੀ ਵਿੱਚ ਵਾੜ ਛੱਡਦੀ, ਛੋਟੀ ਤੇਰੀ ਭੈਣ ਰਹਿਣ ਨਹੀਂ ਦਿੰਦੀ, ਕਿਤੇ ਖਾਨੇ ਖਾਲੀ ਹੋਏ ਪਏ ਆ ਪੂਰੀ ਤਰ੍ਹਾਂ। ਹੋਰ ਕੱਜਲ ਖਰਾਬ ਕਰਤੇ, ਸਭ ਕੁਝ ਖਰਾਬ ਹੋ ਜਾਣਾ। ਮੈਂ ਬਸ ਲੈ ਕੇ ਸਾਰਾ ਦਿਨ ਇੱਥੇ ਕੰਮਾਂ ਵਾਂਗੂ ਮਾਰਦੀ ਰਹਿੰਦੀ ਆ ਇੱਧਰ ਉੱਧਰ ਕੱਪੜੇ, ਤੇ ਤੁਸੀਂ ਖਰਾਬ ਕਰਦੇ ਰਿਹਾ ਕਰੋ। ਮੈਂ ਤੇ ਆਪ ਪਰੇਸ਼ਾਨ ਹੋ ਗਈ ਸਾਰਾ ਦਿਨ ਕੰਮ ਕਰ ਕਰਕੇ। ਹੁਣ ਤੂੰ ਮੈਨੂੰ ਦੱਸ, ਕੀ ਨਹਾਤੀ ਧੋਤੀ ਆ ਕਿ ਸ਼ੀਸ਼ੇ ਨੂੰ ਏਦਾਂ ਹੀ ਚਮਕਦੀ
ਮੈਂ ਬਾਅਦ ਚ ਕੱਲ ਲਗਾ ਲੂੰਗੀ।
ਅੱਜ ਨਹੀਂ, ਆਹ ਬੁੱਲ੍ਹਾਂ ਤੇ ਲਿਪਸਟਿਕ ਓਦਾਂ ਹੀ ਲਾ ਲਈ ਆ, ਕਿਤੇ ਮਾਸੀ ਕਿਤੇ ਮੂੰਹ ਨਹੀਂ ਧੋਤਾ, ਕਿਤੇ ਹੱਥ ਨਹੀਂ ਧੋਤਾ। ਹੈਂ, ਚੱਲ ਤੈਨੂੰ ਮੈਂ ਬਾਥਰੂਮ 'ਚ ਵਾੜਿਆ, ਤੂੰ ਫੇਰ ਬਾਹਰ ਆ ਗਈ। ਓਨੀ ਦੇਰ ਤੱਕ ਤੂੰ ਬਾਹਰ ਨਹੀਂ ਨਿਕਲਣਾ, ਜਿੰਨੇ ਤੱਕ ਤੈਨੂੰ ਮੈਂ ਫਿਰ ਜਿਟਕਲੀਆਂ ਜੋ ਨਹੀਂ ਖੋਲਦੀ। ਚੱਲ ਭੱਜ, ਨਹਾ ਕੇ ਚੰਗੀ ਤਰ੍ਹਾਂ ਨਿਖਰ ਕੇ ਆਣਾ, ਮੈਂ ਏਦਾਂ ਨਹੀਂ ਆਣ ਦੇਣਾ।
ਓ ਯਾਰ, ਸਵੇਰੇ ਲਾਉਂਗੀ।
ਮੈਂ ਕੀ ਕਰਾਂ, ਮੈਂ ਤੇ ਪਰੇਸ਼ਾਨ ਹੋ ਗਈ ਆ। ਜੇ ਉੱਥੇ ਖਾਣ ਪੀਣ ਉਹ ਨਹੀਂ ਮੁੱਕਦਾ ਤੁਹਾਡਾ, ਜੇ ਆ ਸ਼ੀਸ਼ਾ ਕਿਤੇ ਵਿਚਾਰਾ ਕਿਤੇ ਭੁੱਲ ਭੁਲੇਖੇ ਗਰੀਬਾਂ ਦਾ ਮਾਰਾ ਆ ਹੀ ਗਿਆ ਇੱਧਰ, ਤੇ ਤੁਹਾਡਾ ਸਾਰਾ ਦਿਨ ਲਿਸ਼ਕ ਪੁਸ਼ਕ ਨਹੀਂ ਮੁੱਕਦੀ। ਬੰਦਾ ਸ਼ਰਮ ਨੂੰ ਥੋੜਾ ਹੱਥ ਪਾਵੇ, ਮਾਂ ਨਾਲ ਕੋਈ ਕੰਮ ਧੰਦਾ ਕਰਵਾ ਲੇ। ਸਾਰਾ ਦਿਨ ਤੇਰੇ ਫੈਸ਼ਨ ਨਹੀਂ ਮੁੱਕਦੇ, ਸਾਰਾ ਦਿਨ ਤੇਰੇ ਫੈਸ਼ਨ। ਤੈਨੂੰ ਮੈਂ ਕਿਹਾ ਸੀ ਕਿ ਡਾਈਨਿੰਗ ਟੇਬਲ ਤੇ ਮੱਚਾ ਕੱਪੜਾ ਮਾਰ ਲੈ, ਕਿਤੇ ਤੂੰ ਮਾਰਿਆ? ਚੱਲ ਅੱਧੇ ਸੋਫੇ ਨੂੰ ਕੱਪੜਾ ਮਾਰ, ਮੈਂ ਤੇ ਆਪ ਪਰੇਸ਼ਾਨ ਹੋ ਗਈ, ਸਾਰਾ ਲਿਸ਼ਕਣਾ ਚਾਹੀਦਾ।